ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਭਰਤੀਆਂ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ, ਮੁਲਾਜ਼ਮਾਂ ਨਾਲ ਸੰਬੰਧਿਤ, ਪੈਨਸ਼ਨਾਂ ਨਾਲ ਸੰਬੰਧਿਤ ਜਾਂ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਜਾਂ ਹੋਰ ਵੀ ਕੋਈ ਸਰਕਾਰੀ ਮੁਲਾਜ਼ਮਾਂ ਨਾਲ ਸੰਬੰਧਿਤ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ Pensioner ਤੇ ਮੁਲਾਜ਼ਮਾਂ ਦੇ ਸੰਬੰਧ ਵਿੱਚ, ਬਕਾਏ ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਜਾਣਦੇ ਹਾਂ, 1 ਤਰੀਕ ਨੂੰ, 1 ਮਈ 2025 ਤੋਂ ਜਿਹੜਾ ਪੈਨਸ਼ਨਰਾਂ ਨੂੰ ਜਿਹੜਾ ਸੀ ਬਕਾਇਆ Arrear ਜਿਹੜਾ ਦਿੱਤਾ ਜਾਣਾ ਸੀ, Arrear ਦੀ ਪਹਿਲੀ ਕਿਸ਼ਤ ਜਿਹੜੀ ਉਹਨਾਂ ਦੇ ਖਾਤਿਆਂ ਵਿੱਚ ਪਾਈ ਜਾਣੀ ਸੀ। ਤਾਂ ਬਹੁਤ ਸਾਰੇ ਜਿਹੜੇ ਮੁਲਾਜ਼ਮਾਂ ਦੇ ਖਾਤਿਆਂ ਵਿੱਚ ਆ ਵੀ ਚੁੱਕੀ ਹੈ ਤੇ ਕਈ ਮੁਲਾਜ਼ਮਾਂ ਦੇ ਖਾਤੇ ਦੇ ਵਿੱਚ ਪੇ ਪੈਨਸ਼ਨ ਦੇ ਜਿਹੜਾ ਸੀ Arrear ਦਾ ਜਿਹੜਾ ਬਕਾਇਆ ਨਹੀਂ ਆਇਆ। ਕਿਹੜੇ ਕਿਹੜੇ ਮੁਲਾਜ਼ਮਾਂ ਦੇ ਖਾਤੇ ਵਿੱਚ ਬਕਾਇਆ ਨਹੀਂ ਆਇਆ ਤਾਂ ਕਿਉਂ ਨਹੀਂ ਆਇਆ, ਇਸ ਦੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਤੇ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਪੈਨਸ਼ਨ ਤੇ ਮੁਲਾਜ਼ਮਾਂ ਦੇ ਬਕਾਏ ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਪੈਨਸ਼ਨਾਂ ਤੇ ਮੁਲਾਜ਼ਮਾਂ ਨੂੰ ਜਿਹੜਾ ਸੀ, ਪੈਨਸ਼ਨਰਾਂ ਨੂੰ ਜਿਹੜਾ ਸੀ 1 ਮਈ ਤੋਂ ਜਿਹੜਾ ਬਕਾਇਆ ਦੇਣਾ ਸ਼ੁਰੂ ਹੋਣਾ ਸੀ। 1 ਮਈ ਤੋਂ ਜਿਹੜਾ ਪਹਿਲੀ ਕਿਸ਼ਤ ਦਿੱਤੀ ਜਾਣੀ ਸੀ। ਤਾਂ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਜਿਹੜੀ ਸੀ ਪਹਿਲੀ ਕਿਸ਼ਤ ਉਹ 2026 ਤੋਂ, 1/1/2026 ਤੋਂ ਦਿੱਤੀ ਜਾਣੀ ਹੈ, ਜਿਹੜਾ Arrear ਦਾ ਬਕਾਇਆ ਹੈ। ਤਾਂ ਜਿਹੜੇ Pensioner ਸੀ, ਜਿਹੜੇ ਮੁਲਾਜ਼ਮ ਪਹਿਲਾਂ ਰਿਟਾਇਰਮੈਂਟ ਹੋ ਚੁੱਕੇ ਨੇ, ਉਹਨਾਂ ਨੂੰ ਜਿਹੜੀ ਦਿੱਤੀ ਜਾਣੀ ਸੀ। ਸਭ ਤੋਂ ਪਹਿਲਾਂ 85 ਸਾਲ ਤੋਂ ਉੱਪਰ ਵਾਲੇ ਜਿਹੜੇ ਮੁਲਾਜ਼ਮਾਂ ਸੀ, ਤਾਂ ਉਹਨਾਂ ਨੂੰ ਦੋ ਕਿਸ਼ਤਾਂ ਦੇ ਵਿੱਚ ਜਿਹੜੀ ਇਹ ਦਿੱਤੀ ਜਾਣੀ ਸੀ। ਤਾਂ ਹੁਣ ਜਿਹੜੀ ਉਹਨਾਂ ਦੀ ਦੋ ਕਿਸ਼ਤਾਂ ਦੇ ਵਿੱਚ ਆ ਚੁੱਕੀ ਹੈ, ਉਹਨਾਂ ਦੀ ਜਿਹੜੀ 85 ਸਾਲ ਤੋਂ ਉੱਪਰ ਨੇ, ਉਹਨਾਂ ਦੀਆਂ ਦੋ ਕਿਸ਼ਤਾਂ ਜਿਹੜੀਆਂ ਨੇ ਉਹ ਮਈ 2025 ਤੋਂ ਖਾਤਿਆਂ ਦੇ ਵਿੱਚ ਆ ਚੁੱਕੇ ਨੇ। ਤਾਂ ਕਈਆਂ ਨੂੰ ਇੱਕ ਮੈਸੇਜ ਆਇਆ ਪੈਨਸ਼ਨ ਦਾ ਤੇ ਦੂਸਰਾ ਜਿਹੜਾ ਬਕਾਏ ਦਾ ਮੈਸੇਜ ਆਇਆ, ਪਰ ਕਈ ਮੁਲਾਜ਼ਮਾਂ ਨੂੰ ਜਿਹੜਾ ਇੱਕ ਹੀ ਮੈਸੇਜ ਆਇਆ ਇਕੱਲਾ ਪੈਨਸ਼ਨ ਦਾ ਤੇ ਜਿਹੜਾ ਸੀ Arrear ਦਾ ਮੈਸੇਜ ਨਹੀਂ ਆਇਆ, ਬਟ ਉਹਨਾਂ ਦੇ ਖਾਤੇ ਦੇ ਵਿੱਚ ਜਿਹੜੀ ਹੈ Arrear ਦੀਆਂ ਦੋ ਕਿਸ਼ਤਾਂ ਆ ਚੁੱਕੀਆਂ ਨੇ ਇਕੱਠੀਆਂ। ਦੋ ਜਿਹੜੀਆਂ ਕਿਸ਼ਤਾਂ ਨੇ ਇਕੱਠੀਆਂ ਹੀ ਉਹਨਾਂ ਦੇ ਖਾਤੇ ਵਿੱਚ, 85 ਸਾਲ ਤੋਂ ਉੱਪਰ ਵਾਲੇ ਪੈਨਸ਼ਨਰਾਂ ਦੇ ਖਾਤੇ ਵਿੱਚ ਆ ਚੁੱਕੀਆਂ ਨੇ। ਬਾਕੀ ਗੱਲ ਸੀ 75 ਸਾਲ ਤੋਂ ਉੱਪਰ ਵਾਲੇ ਜਿਹੜੇ ਸੀ, 85 ਤੋਂ 75, ਉਹਨਾਂ ਨੂੰ 12 ਕਿਸ਼ਤਾਂ ਦੇ ਵਿੱਚ ਜਿਹੜੀਆਂ ਦਿੱਤੀਆਂ ਜਾਣੀਆਂ ਸੀ, ਤਾਂ ਉਹਨਾਂ ਦੀ ਪਹਿਲੀ ਕਿਸ਼ਤ ਵੀ ਜਿਹੜੀ ਆ ਚੁੱਕੀ। ਕਾਫੀ ਮੁਲਾਜ਼ਮਾਂ ਦੀ ਜਿਹੜੀ ਪਹਿਲੀ ਕਿਸ਼ਤ ਆ ਚੁੱਕੀ ਹੈ। ਤਾਂ ਕਿਹੜੇ ਮੁਲਾਜ਼ਮਾਂ ਦੀ ਨਹੀਂ ਆਈ, ਉਹਦੀ ਵੀ ਆਪਾਂ ਗੱਲ ਕਰਦੇ ਹਾਂ ਤਾਂ ਕਿਉਂ ਨਹੀਂ ਆਈ। ਤਾਂ ਜਿਹੜੇ ਸੀਗੇ 75 ਸਾਲ ਤੋਂ ਹੇਠਾਂ ਮੁਲਾਜ਼ਮ, ਜਿਨ੍ਹਾਂ ਦੀ ਇਹ ਕਿਸ਼ਤਾਂ ਆਉਣੀਆਂ ਸੀ, ਤਾਂ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਮੁਲਾਜ਼ਮ ਸੀ, ਉਹਨਾਂ ਦੀਆਂ Pensioner ਸੀ, ਉਹਨਾਂ ਦੀਆਂ ਕਿਸ਼ਤਾਂ ਆ ਚੁੱਕੀਆਂ ਨੇ ਤੇ ਕਈਆਂ ਦੀਆਂ ਜਿਹੜੀਆਂ ਨੇ ਉਹਦੇ ਵਿੱਚ ਨਹੀਂ ਆਈਆਂ। ਜਿਹੜੇ 31 ਮਾਰਚ 31 ਦਸੰਬਰ 2015 ਤੱਕ ਤੋਂ ਪਹਿਲਾਂ ਰਿਟਾਇਰਮੈਂਟ ਹੋਏ ਸੀ, ਤਾਂ ਉਹਨਾਂ ਦੀਆਂ ਜਿਹੜੀਆਂ ਕਿਸ਼ਤਾਂ ਨੇ ਆ ਚੁੱਕੀਆਂ ਨੇ। ਅਤੇ ਜਿਹੜੇ 31 ਦਸੰਬਰ ਤੋਂ ਬਾਅਦ ਹੋਏ ਸੀ, 1/1/2016 ਨੂੰ ਜਿਹੜੇ ਤੋਂ ਬਾਅਦ ਜਿਹੜੇ ਵੀ ਰਿਟਾਇਰਮੈਂਟ ਹੋਏ ਸੀ, 1/1/2016 ਤੋਂ ਲੈ ਕੇ ਜਿਹੜੇ ਰਿਟਾਇਰਮੈਂਟ ਹੋਏ ਸੀ, ਉਹਨਾਂ ਦੀਆਂ ਜਿਹੜੀਆਂ ਕਿਸ਼ਤਾਂ ਨਹੀਂ ਆਈਆਂ। ਉਹਨਾਂ ਦੀ ਜਿਹੜੀਆਂ ਕਿਸ਼ਤਾਂ ਦੀ ਗੱਲ ਕੀਤੀ ਗਈ ਹੈ, ਜਾਣਕਾਰੀ ਮਿਲੀ ਹੈ ਕਿ ਉਹਨਾਂ ਨੂੰ ਜਿਹੜੀਆਂ ਕਿਸ਼ਤਾਂ ਨੇ, ਜੋ ਮੁਲਾਜ਼ਮਾਂ ਨੂੰ ਉਹਨਾਂ ਦੇ ਨਾਲ ਕਿਸ਼ਤਾਂ ਮਿਲਣੀਆਂ ਨੇ। ਜਿਹੜੇ 1/1/2026 ਤੋਂ ਰਿਟਾਇਰਮੈਂਟ, 1/1/2016 ਤੋਂ ਰਿਟਾਇਰਮੈਂਟ ਹੋਏ ਨੇ, ਉਹਨਾਂ ਦਾ ਜਿਹੜਾ Arrear ਹੈ, ਉਹਨਾਂ ਦੀਆਂ ਕਿਸ਼ਤਾਂ ਜਿਹੜੀਆਂ ਨੇ ਨਹੀਂ ਆਈਆਂ ਅਜੇ ਤੱਕ। ਕਿਉਂ ਨਹੀਂ ਆਈਆਂ? ਉਹਨਾਂ ਦੀ ਜਿਹੜੀਆਂ ਕਿਸ਼ਤਾਂ ਨੇ ਉਹ ਮੁਲਾਜ਼ਮਾਂ ਦੇ ਨਾਲ ਮਿਲਣੀਆਂ ਨੇ। 1/1 2000 ਜਿਹੜਾ ਸੀ 26 ਤੋਂ ਉਹਨਾਂ ਦੀ ਪਹਿਲੀ ਕਿਸ਼ਤ ਆਉਣੀ ਹੈ। ਇਹ ਜਾਣਕਾਰੀ ਮਿਲ ਰਹੀ ਹੈ ਕਿ ਉਹਨਾਂ ਦੀਆਂ ਕਿਸ਼ਤਾਂ 1/1/2026 ਤੋਂ ਜਿਹੜਾ ਮੁਲਾਜ਼ਮਾਂ ਦੇ ਨਾਲ ਉਹਨਾਂ ਦੀਆਂ ਕਿਸ਼ਤਾਂ ਜਿਹੜੀਆਂ ਦਿੱਤੀਆਂ ਜਾਣੀਆਂ ਨੇ। ਤਾਂ ਇਸ ਕਰਕੇ ਉਹਨਾਂ ਜਿਹੜੇ ਵੀ Pensioner ਨੇ, ਉਹਨਾਂ ਦੇ ਜਿਹੜੇ ਰਿਟਾਇਰਮੈਂਟ ਹੋਈ ਹੈ 1/1/2016 ਤੋਂ ਬਾਅਦ ਵਿੱਚ, ਤਾਂ ਉਹਨਾਂ ਸਾਰਿਆਂ ਦੀਆਂ ਜਿਹੜੀਆਂ ਕਿਸ਼ਤਾਂ ਨੇ ਉਹ ਮੁਲਾਜ਼ਮਾਂ ਦੇ ਨਾਲ ਆਉਣਗੀਆਂ। ਤਾਂ ਹੋਰ ਇਸ ਤੋਂ ਇਲਾਵਾ ਜਿਹੜੇ ਸੀ Pensioner ਜਿਹੜੇ ਬੋਰਡ 'ਤੇ ਜਾਂ ਕਾਰਪੋਰੇਸ਼ਨ ਦੇ ਵਿੱਚ ਕੰਮ ਕਰਦੇ ਨੇ, ਉਸ ਦੇ ਸਬੰਧ ਵਿੱਚ ਸਰਕਾਰ ਨੇ ਪਹਿਲਾਂ ਹੀ ਲੈਟਰ ਜਾਰੀ ਕਰ ਦਿੱਤਾ ਗਿਆ ਸੀ ਅਤੇ ਵੀ ਇਹ ਬੋਰਡ ਅਤੇ ਕਾਰਪੋਰੇਸ਼ਨ ਆਪਣੇ ਲੈਵਲ 'ਤੇ ਜਿਹੜੇ ਨੇ, ਆਪਣੇ ਵਿੱਤੀ ਜਿਹੜੇ ਉਹਨਾਂ ਕੋਲ ਹੈਗੇ ਨੇ, ਉਸ ਦੇ ਹਿਸਾਬ ਨਾਲ ਜਿਹੜੀ ਇਹ ਬਣਾਉਣਗੇ, ਪਾਲਿਸੀ ਬਣਾਉਣਗੇ। ਤਾਂ ਉਹਨਾਂ ਨੂੰ ਵੀ Arrear ਦਿੱਤਾ ਜਾਣਾ ਹੈ, ਪਰ ਉਹ ਆਪਣੇ ਹਿਸਾਬ ਨਾਲ ਜਿਹੜੇ ਵੀ ਉਹਨਾਂ ਕੋਲ ਵਿੱਤੀ ਸੀਗੇ, ਜਿੰਨੇ ਬਣਦੇ ਨੇ, ਉਸ ਹਿਸਾਬ ਨਾਲ ਉਹ ਆਪਦੇ ਹਿਸਾਬ ਨਾਲ ਜਿਹੜੇ ਨੇ ਬਣਾ ਸਕਦੇ ਨੇ। ਤਾਂ ਇਸ ਦੇ ਵਿੱਚ ਜੇ ਆਪਾਂ ਬਿਜਲੀ ਬੋਰਡ ਦੀ ਗੱਲ ਕਰੀਏ, ਤਾਂ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਅਜੇ ਤੱਕ ਜਿਹੜੀ ਪੈਨਸ਼ਨ ਕੋਈ ਨਹੀਂ ਮਿਲੀ। ਇਹਦੇ ਪੈਨਸ਼ਨ ਦੇ ਜਿਹੜਾ ਬਾਕੀ ਬਕਾਇਆ ਸੀ, Arrear ਦਾ ਬਕਾਇਆ ਨਹੀਂ ਦਿੱਤਾ ਗਿਆ। ਹੁਣ ਬਿਜਲੀ ਬੋਰਡ ਦੇ ਇਹ ਮੁਲਾਜ਼ਮਾਂ ਨੂੰ ਇਹ ਪੈਨਸ਼ਨਾਂ ਦਾ ਜੇ ਨਾਲ ਜਿਹੜਾ ਸੀ Arrear ਦਾ ਬਕਾਇਆ, ਅਜੇ ਤੱਕ ਬਹੁਤ ਸਾਰੇ ਮੈਨੂੰ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਮੈਸੇਜ ਆਏ ਸੀ ਕਿ ਸਾਨੂੰ ਜਿਹੜਾ ਇਹਦਾ ਬਕਾਇਆ ਨਹੀਂ ਮਿਲਿਆ। ਤਾਂ ਬਿਜਲੀ ਬੋਰਡ ਦੇ PSPCL ਦੇ ਮੁਲਾਜ਼ਮਾਂ ਨੂੰ, ਜਿਹੜੇ Pensioner ਹੈ, ਉਹਨਾਂ ਨੂੰ ਬਕਾਇਆ ਅਜੇ ਤੱਕ ਨਹੀਂ ਦਿੱਤਾ ਗਿਆ ਅਤੇ ਉਹਨਾਂ ਦਾ ਜਿਹੜਾ ਅਜੇ ਤੱਕ ਸੋਫਟਵੇਅਰ ਦੀ ਪ੍ਰੋਬਲਮ ਚੱਲ ਰਹੀ ਹੈ, ਤਾਂ ਉਹਨਾਂ ਨੂੰ ਜਿਹੜਾ ਬਕਾਇਆ ਜਲਦੀ ਦਿੱਤਾ ਜਾਏਗਾ। ਤਾਂ ਇਹ ਆਪਣੇ ਇੱਕ ਐਪਲੀਕੇਸ਼ਨ ਵੀ ਦੇ ਸਕਦੇ ਨੇ, ਤਾਂ ਇੱਕ ਜਿਹੜਾ ਅਸੀਂ ਆਪਣੀ ਯੂਨੀਅਨ ਬਣਾ ਕੇ ਗੱਲ ਵੀ ਕਰ ਸਕਦੇ ਨੇ ਕਿ ਸਾਨੂੰ ਬਕਾਇਆ ਜਲਦੀ ਦਿੱਤਾ ਜਾਵੇ, ਕਿਉਂਕਿ ਸਰਕਾਰ ਨੇ ਜਿਹੜਾ ਐਲਾਨ ਕਰ ਦਿੱਤਾ 5.5 ਸਾਲ ਦਾ Arrear ਜਿਹੜਾ ਦਿੱਤਾ ਜਾਣਾ। ਤਾਂ ਇਹ Arrear ਹੁਣ ਸਾਰਿਆਂ ਨੂੰ ਮਿਲੇਗਾ, ਮਿਲੇਗਾ ਜ਼ਰੂਰ। ਤਾਂ ਕੁਛ ਜਿਹੜੇ Pensioner ਸੀ, ਉਹਨਾਂ ਨੂੰ ਅਜੇ ਤੱਕ ਮੈਸੇਜ ਨਹੀਂ ਆਇਆ, ਕੋਈ ਨਹੀਂ ਆਇਆ। ਉਹਨਾਂ ਦੇ ਵੀ ਕੋਈ ਇਹ ਬੈਂਕਾਂ, ਕਿਉਂਕਿ ਬੈਂਕਾਂ ਨੇ ਜਿਹੜਾ ਸੋਫਟਵੇਅਰ ਬਣਾਉਣਾ ਸੀ, ਬੈਂਕਾਂ ਦੇ ਸੋਫਟਵੇਅਰ ਦੇ ਹਿਸਾਬ ਨਾਲ ਇਹ ਜ਼ਿੰਮੇਵਾਰੀ ਦਿੱਤੀ ਗਈ ਸੀ, ਅਤੇ ਕਈ ਬੈਂਕਾਂ ਦਾ ਅਜੇ ਜਿਹੜੇ ਸੋਫਟਵੇਅਰ ਸਹੀ ਤਰ੍ਹਾਂ ਕੰਮ ਨਹੀਂ ਕਰ ਰਹੇ। ਤਾਂ ਜਿਨ੍ਹਾਂ ਦਾ ਮੁਲਾਜ਼ਮਾਂ ਦਾ ਅਜੇ ਤੱਕ ਬਕਾਇਆ ਨਹੀਂ ਆਇਆ, ਤਾਂ ਉਹ ਵੀ ਆ ਜਾਏਗਾ। ਜਿਹੜੇ ਬੋਰਡ ਅਤੇ ਕਾਰਪੋਰੇਸ਼ਨ ਵਿੱਚ ਕੰਮ ਕਰਦੇ ਨੇ, ਤਾਂ ਉਹਨਾਂ ਦਾ ਬੋਰਡ ਅਤੇ ਕਾਰਪੋਰੇਸ਼ਨ ਵੱਲੋਂ ਦਿੱਤਾ ਜਾਣਾ ਹੈ। ਅਤੇ ਜਿਹੜੇ ਮੁਲਾਜ਼ਮ 1/1/2026 ਤੋਂ ਰਿਟਾਇਰਮੈਂਟ ਹੋਏ ਨੇ, ਉਹਨਾਂ ਦਾ ਅਜੇ ਤੱਕ ਜਿਹੜਾ Arrear, ਉਹਨਾਂ ਨੂੰ ਜਿਹੜਾ Arrear ਦੇਣ ਦੀ ਗੱਲ ਇਹ ਮੁਲਾਜ਼ਮਾਂ ਦੇ ਨਾਲ ਜਿਹੜੀ ਕੀਤੀ ਗਈ, 1/1/2026 ਤੋਂ ਜਿਹੜਾ ਉਹਨਾਂ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਜਾਵੇਗੀ। ਇਹ ਜਾਣਕਾਰੀ ਮਿਲੀ ਸੀ ਜਿੱਥੇ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਜਾਣਕਾਰੀ ਸਮੇਂ ਸਿਰ ਮਿਲਦੀ ਰਹੇ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।